ਕਿਹੜਾ ਮਹੱਲਾ ਹੈ?
ਤੇਜ ਮੋਹਨ ਨਗਰ।
ਇਹ ਤੇਜ ਮੋਹਨ ਨਗਰ ਹੈ।
ਮੰਗੂ ਸੰਤ ਨਗਰ।
ਆ ਭਾਈ ਸਾਹਿਬ ਹੈ ਤੇ ਆ ਹੈਗੇ ਆ ਸੂਟ।
ਸੰਤ ਨਗਰ ਖਵਾਏ।
ਲੋ ਜੀ, ਤੁਸੀਂ ਫੜੋ।
ਆ ਰਾਸ਼ਨ ਜੀ।
ਇਹ ਸਾਰੇ ਸੂਟ ਆਮ ਆਦਮੀ ਪਾਰਟੀ ਵਾਲੇ। ਆ ਰਾਸ਼ਨ ਦੀ ਥੈਲੀ ਹੈ, ਇਹ ਇੱਥੇ ਵੰਡ ਰਹੇ ਹੈ। ਇਹ ਸਾਡੇ ਵੀਰ ਜੀ ਹੈ, ਹੁਣ ਇਹ ਕਹਿ ਰਹੇ ਜੀ ਮੈਨੂੰ ਤਾਂ ਨਾਲ ਐਵੇਂ ਲਿਆਏ, ਮੈਂ ਨਹੀਂ ਸੀ ਵਿੱਚ, ਇਹ ਤਾਂ ਵੋਟਾਂ ਵਾਲੇ ਜਿਹੜੇ ਲਿਆਏ ਆ ਉਹ ਭੱਜ ਗਏ ਆ। ਸੋ ਇਹ ਆਮ ਆਦਮੀ ਦਾ ਪਾਰਟੀ ਦਾ ਕੰਮ ਹੈ ਜਿਹੜਾ ਇੱਥੇ ਬਣਾ।
10 ਰੁਪਏ ਵੀ ਸੀ ਨਾਲ ਤੁਹਾਡੇ ਕੋਲ?
ਭਾਈ, ਉਹ ਮੇਰੇ ਪੈਸੇ ਆ, 10 ਰੁਪਏ ਨਹੀਂ ਹੈਗੇ, ਉਹ ਪੈਸੇ ਉਦਾਂ ਹੀ ਮੇਰੇ ਹੈਗੇ ਭਾਈ।
ਨਵਾਂ ਨੋਟ 10 ਰੁਪਏ ਦਾ।
ਅੱਛਾ, ਇਹ
ਨਹੀਂ ਭਾਈ, ਹੈਲੋ ਹੈਲੋ, ਮੇਰੇ ਕੋਲ ਹੈਲੋ ਫੜੋ। ਇਹ ਤਾਂ ਮੇਰੇ ਆਪਣੇ ਆ, ਮੈਂ ਤਾਂ ਤੇਲ ਪਵਾਉਣ ਚੱਲਿਆ ਗੱਡੀ ਦੇ ਵਿੱਚ।
ਨਹੀਂ, ਤੁਹਾਨੂੰ ਕਿੱਥੇ ਨੇ ਲਿਆ ਉਹਨਾਂ ਨਾਲ?
ਸਾਨੂੰ ਇਹ ਮੋੜ ਤੋਂ ਲਿਆ।
ਕਿਆ ਕਹਿੰਦੇ ਤੁਹਾਨੂੰ?
ਉਹ ਕਹਿੰਦੇ ਮਾੜਾ ਜਾਣਾ ਗਲੀ 'ਚ।
ਅੱਛਾ, ਗਲੀ 'ਚ ਵੰਡਣ ਲੱਗੇ ਤੁਸੀਂ?
ਉਹ ਮੈਨੂੰ ਮੈਂ ਨਹੀਂ ਪਤਾ ਲੱਗਾ, ਮੇਰੇ ਨਾਲ ਮੁੰਡਾ ਸੀ ਭੱਜ ਗਿਆ।
ਉਹ ਕਹਿੰਦਾ ਕਿਆ ਸੀ ਵੰਡਣ ਲੱਗੇ?
ਉਹ ਕਹਿੰਦੇ ਸੀ ਗਲੀ 'ਚ ਵੰਡ ਦਿਓ। ਮੈਂ ਕਿਹਾ ਮੈਂ ਨਹੀਂ, ਮੈਂ ਕੰਮ 'ਚ ਨਹੀਂ ਆਉਣਾ ਹੈਗਾ ਬਾਕੀ।
ਸੋ ਆਹ ਜਿਹੜੀ ਹੈ ਝਾੜੂ ਖਿੱਲਰ ਰਿਹਾ, ਇਹ ਇਹਨਾਂ ਦੇ ਸੂਟ ਹੈ ਝਾੜੂ ਵਾਲਿਆਂ ਦੇ। ਆ ਲਓ। ਯਾਰ ਕੀ ਤੁਸੀਂ ਇਹੋ ਜਿਹੇ ਕੰਮ ਕਰਦੇ ਹੋ? ਆ ਲੈ ਲਓ, ਇਹ ਦੇਖੋ,
ਆ ਰਾਸ਼ਨ ਹੈ ਜੀ, ਆ ਤੇਲ ਰਾਸ਼ਨ ਸਾਰਾ ਜੀ ਬਹੁਤ।
ਇਹ ਰਾਸ਼ਨ ਦੇ ਇਹ ਤੇ ਲੋ ਜੀ ਫੜੋ। ਕੋਈ ਗੱਲ ਨਹੀਂ, ਘਰ ਵਾਲਿਆਂ ਨੂੰ ਦੇ ਦਿਓ ਜਿਹਦੇ ਜਿਹਦਾ।
ਲੈ ਜਾਓ ਮੇਰਾ ਭਰਾ, ਲੈ ਜਾਓ।
ਲੈ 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 ਆ, ਚੱਕੋ ਚੱਕੋ ਸੂਟ ਜਿਹਨੂੰ ਚਾਹੀਦੇ ਆ।
ਵੋਟਾਂ ਤੁਸੀਂ ਕਾਂਗਰਸ ਨੂੰ ਪਾਣੀ ਹੈ, ਰਾਸ਼ਨ ਲੈ ਲਓ ਜਿਹਨੂੰ ਮਿਲਦਾ ਲੈ ਲਓ।
ਆ ਸੂਟ ਵੀ ਲੈ ਲਓ ਜੇ ਬੱਚੇ ਜਿਹਨੂੰ ਚਾਹੀਦੇ।
ਆਹ ਹਾਲਤ ਹੈ ਝਾੜੂ ਦੀ।
ਆਹ ਰਾਸ਼ਨ ਲਓ।
ਤੇ ਸਾਡੇ ਮੁੱਖ ਮੰਤਰੀ ਜੀ ਨੂੰ ਮੈਂ ਕਹਾਂਗਾ ਕਿ ਆ ਜਿਹੜੇ ਸੂਟ ਭੇਜੇ ਆ ਬੀਬੀਆਂ ਨੂੰ, ਅਸੀਂ ਹੁਣ ਰੋਕਣੇ ਨਹੀਂ ਹੈ ਤੇ ਚਲੇ ਜਾਣਗੇ, ਲੇਕਿਨ ਸੂਟਾਂ ਦੇ ਨਾਲ ਵੋਟਾਂ ਨਹੀਂ ਪੈਣੀਆਂ, ਨਾ ਇਹ ਰਾਸ਼ਨ ਦੇ ਨਾਲ ਪੈਣੀਆਂ। ਲੋਕਾਂ ਨੇ ਆਪਣੀ ਜ਼ਮੀਰ ਨਾਲ ਵੋਟ ਪਾਉਣੀ ਹੈ। ਤੁਸੀਂ ਬਹੁਤ ਘਰਾਂ 'ਚ ਏਸੀ ਭੇਜ ਰਹੇ ਹੋ, ਕਿਸੇ ਨੂੰ ਵਾਟਰ ਕੂਲਰ ਭੇਜ ਰਹੇ ਹੋ। ਇਹ ਚੀਜ਼ਾਂ ਦੇ ਨਾਲ ਤੁਹਾਨੂੰ ਵੋਟਾਂ ਨਹੀਂ ਪੈਣੀਆਂ, ਜਿੰਨਾ ਮਰਜ਼ੀ ਜ਼ੋਰ ਲਗਾ ਲਓ। ਲੋਕਾਂ ਨੇ ਪਿਆਰ ਦੇ ਨਾਲ ਵੋਟਾਂ ਪਾਉਣੀਆਂ। ਲੋਕਾਂ ਨੇ ਤੁਹਾਡੇ ਕੰਮ ਦੇਖਣੇ ਜਿਹੜੇ ਕਿ ਤੁਸੀਂ ਨਹੀਂ ਕਰੇ। ਤੁਸੀਂ ਇੱਥੇ ਨਾ ਸੀਵਰੇਜ, ਨਾ ਵਾਟਰ ਸਪਲਾਈ, ਨਾ ਤੁਸੀਂ ਇੱਥੇ ਗਲੀਆਂ ਨਾਲੀਆਂ ਠੀਕ ਕੀਤੀ। ਜਿਹੜਾ ਜੀ ਤੁਸੀਂ ਇਹ ਕੰਮ ਨਾ ਕਰੋ, ਤੁਸੀਂ ਜਾਓ।
ਦੱਸ ਦੋ ਕਿਹਨੇ ਭੇਜੇ ਨੂੰ, ਦੱਸ ਦੋ
ਇਹ ਤੁਹਾਡੇ ਤਾਂ ਨਹੀਂ ਹੈ,
ਨਹੀਂ, ਮੇਰੇ
ਨਹੀਂ
ਇਹ ਵੱਡੇ ਬਹਾਦਰ ਤੁਹਾਨੂੰ ਨਾਲ ਲਾਇਆ ਸੀ।
ਹਾਂਜੀ, ਮੈਂ ਉੱਦਾਂ ਹੀ ਰਾਹ ਜਾਂਦੇ ਮੈਂ ਕਹਿੰਦਾ
ਨਹੀਂ, ਨਹੀਂ, ਇਹ ਕਹਿੰਦਾ ਜੀ ਵੀ ਮੈਨੂੰ ਤਾਂ ਨਾਲ ਨਹੀਂ।
ਜੋ ਮੈਂ ਕਿਹਾ ਉਹੀ ਹੈ। ਮੁੰਡਾ ਨਿਕਲਿਆ, ਮੈਨੂੰ ਕਹਿੰਦਾ ਮਾੜਾ ਜਿਹਾ ਦੇ ਦੇ।
ਗਰੋਵਰ ਦੇ ਮੁੰਡੇ ਨੇ ਭੇਜਿਆ ਇਹਨਾਂ ਨੂੰ।
ਉਹ ਮੁੰਡੇ ਨੇ, ਮੈਨੂੰ ਨਹੀਂ ਪਤਾ ਹੈਗਾ ਉਹਨੇ ਭੇਜਿਆ ਜਾਂ ਨਹੀਂ ਭੇਜਿਆ, ਲੇਕਿਨ ਉਹ ਮੁੰਡਾ
ਗਰੋਵਰ ਕੌਣ ਹੈ?
ਆਮ ਆਦਮੀ ਪਾਰਟੀ ਦਾ।
ਗਰੋਵਰ ਕੌਣ ਹੈ?
ਇਹ ਅੰਦਰ ਦਾ ਕੌਂਸਲਰ ਵੀ ਹੈਗਾ ਸੀ ਪਹਿਲੇ।
ਆਮ ਆਦਮੀ ਵਾਲਾ ਕੌਂਸਲਰ ਜਿਹੜਾ ਕਾਂਗਰਸ ਚਲੇ ਗਿਆ।
ਆਦਮ ਆਮ ਆਦਮੀ ਚਲੇ ਗਿਆ, ਪਤਾ ਨਹੀਂ
ਕਾਂਗਰਸ ਉਹਨੇ ਭੇਜੇ। ਚਲੋ, ਇਹਨਾਂ ਦਾ ਨਿਰਾਦਰ ਕਾਹਨੂੰ ਕਰੀਏ? ਇਹ ਤਾਂ ਇੱਥੇ ਭੈਣਾਂ ਜਿਹੜੀਆਂ ਖੜੀਆਂ ਉਹਨਾਂ ਨੂੰ।
ਹਾਂ, ਵੰਡ ਲਓ ਜੀ, ਜਾਓ।
ਇਹ ਆਮ ਆਦਮੀ ਪਾਰਟੀ ਦਾ ਹਾਲ ਹੈ। ਇਹ ਸੂਟ ਵੰਡ ਰਹੇ, ਜਿਹੜਾ ਵੰਡ ਰਿਹਾ ਬਾਕੀ ਭੱਜ ਗਿਆ। ਇਹ ਕਹਿੰਦਾ ਜੀ ਮੈਂ ਤਾਂ ਮੈਨੂੰ ਤਾਂ ਵੈਸੇ ਹੀ ਨਾਲ ਲੈ ਕੇ ਆਏ ਨੇ।
ਜਿੱਥੇ ਬੜੀ ਜਰਾ।
Thank you.
Congress party ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।